ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ ਐਸਏ ਬੈਂਕ ਤੋਂ 16 17 ਲੱਖ ਲਿਆ ਸੀ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਫਿਰ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀ ਗੋਲਡ ਲੋਨ ਮੇਰੇ ਨਾਲ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ ਸਤਕ 8 ਮਹੀਨੇ ਬਾਅਦ 골ਡ ਛਡਵਾ ਲਿਆ ਪਰ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣੇ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 18 ਲੱਖ ਦੇ ਕੇ 골ਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸੇ ਇਨਕੁਆਰੀ ਵਾਸਤੇ ਗਏ ICA Bank ਉਹਨਾਂ ਨੇ ਮੈਨੂੰ ਪੁੱਛਿਆ ਕਿ ਡਾਕੂਮੈਂਟ ਤੁਹਾਡੇ ਕੋਲ ਮਿਲੇ ਆ ਤੁਹਾਨੂੰ ਜੈ ਐਸਆ ਬੈਂਕ ਦੀ 골ਡ ਰਖਵਾਇਆ ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲੋਂ ਜਮਾ ਕਰਵਾਤਾ ਵੈਸੇ ਸਰ ਹੁਣ ਇਹਨਾਂ ਨੂੰ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਬਟ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਜੀ ਵੀ ਤੁਹਾਡਾ ਤੁਹਾਨੂੰ ਪੁੱਛੇ ਵਗੈਰ ਤੁਹਾਨੂੰ ਪਤਾ ਹੋਏ ਵਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ ਗੋਲਡ ਹੈ ਸਰ ਅੱਜ ਤੋਂ ਉਹਦੀ ਕੀਮਤ 3540 ਲੱਖ ਹੈ 400 ਗ੍ਰਾਮ ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ 16 ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ ਕਿਹਾ ਨੂੰ ਆਸ ਕਿਹਾ ਕਿ ਤੁਹਾਨੂੰ ਫੋਟੋਜ਼ ਦਿਖਾ ਦਿਓ 2 ਸਾਲ ਪਹਿਲਾਂ ਕੰਸਰ ਕੋਈ ਫੋਟੋਜ਼ ਵੀ ਨਹੀਂ ਆ ਗਈਆਂ ਮਤਲਬ ਆਣਾ ਕਰਨ ਦੇ ਬੈਂਕ ਹਾਂਜੀ ਬਿਲਕੁਲ ਨਾਲ ਮੈਂ ਹੀ ਬਿਸ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਮੇਰਾ ਨਾਮ ਹੈ ਰੋਹਿਤ ਸ਼ਰਮਾ ਮਨਵਾਇਸ ਸਾਲ 2022 ਜੀ ਮਨਵਾ ਗਏ ਨੇ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਹੀ ICICI ਬੈਂਕ ਵਿੱਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੋੜਾ ਹੈ ਗਈ ਮਨੀਸ਼ ਵਰਮਨ ਇਸ ਬੈਂਕ ਤੋਂ ਭਲਾਈ ਉਹ ਵਾਈਸ ਨਾਲ ਗਿਆ ਉਸੋ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ ਔਰੀ ਵੈਲਿਊ ਆਈ ਦੀ ਡੇਟ ਚਗੀ 35 ਲੱਖ ਰੁਪਏ ਦੀ ਉਦੋਂ ਮਨੁੱਖ ਨੇ 16,99,000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ ਪੈਸੇ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18,15,114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਬਲੋਈ ਰਲੇ ਹੋਏਗਾ ਜਿਸ ਕਰਕੇ ਆਹ ਨੂੰ ਪਤਾ ਲੱਗਾ 15 April 2024 ਨੂੰ ਕਦੇ ਦਾ ਕੋਈ ਨਹੀਂ ਗਿਆ ਨਾਲ ਉਸ ਵੇਲੇ ਅੱਡੇ ਕਰ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਖੀ ਨਹੀਂ ਕੰਮ ਵੀ ਕੀਤੀ ਸੀ ਰਾਣਾ ਮੈਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾਅਦ ਮੇਰੇ ਕੋ 1,65,000 ਰੁਪਏ ਕਿਸ਼ਤ ਵੀ ਲੈ ਗਿਆ ਪੁੰਜੇ ਅਹੀਂ ਬੈਂਕ 'ਚ ਗਏ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ਕਲੋਜ਼ ਕਰਾ ਗੀਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇਗੇ ਜਿੰਨਾਂ ਨੂੰ ਇੱਕ ਦੇ ਜਿਹੜਾ ਬੋਚਰ ਹੈਗਾ 18,115 ਜਾਂ 114 ਰੁਪਏ ਦਾ ਜਨਾਜ਼ਾ ਨੂੰ ਇਹ ਬੋਚਰ ਦਿਖਾ ਰਹੇ ਹੈਗੇ ਆ 18,115 ਜਾਂ 114 18,115 ਜਾਂ 114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੁ ਅਸਲੀ ਤੇ ਬਾਹਰ ਆਂਦੀ ਹੈਗੀ ਹੈ ਤੇ ਜਦੋਂ ਉਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕਿਨੂੰ ਦਿੱਤਾ ਜਦੋਂ ਕਿ ਸਨੇਪਸ ਵਾਈਫ ਦੀ ਹੈਗੀ ਆ ਫਿਰ ਸਿਗਨੇਚਰ ਵਾਈਫ ਦੇ ਹੈਗੇ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਾ ਨਹੀਂ ਮਾਰੇਗਾ ਉਹ ਕੀ ਹੈ ਉਹ ਵੀ ਤਾਂ ਚੀਜ਼ ਹੈ ਉਹ ਤੇ ਸਾਈਨ ਉਹ ਪਾਈਪ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਦੀ ਉਹ ਕਹਿੰਦੇ ਸਾਈਨ ਤਾਂ ਦੇ ਹੈਗੇ ਫੈਨ ਮੈਚ ਨਹੀਂ ਕਰਦੇ ਕਿਨਾਂ ਤੇ ਕੀ ਕਰੀਏ ਹਾਂ ਨਾ ਕੋਈ ਇਨਸਾਫ ਮਿਲੂ ਦੋਹਾਂ ਗਾਰਡਨ ਸਾਫਨੋ ਕੰਪਲੇਨਟ ਕੀਤੀ ਹੈ ਕੰਪਲੇਨਟ ਕੀਤੀ ਉਹਨੂੰ ਡੇਢ ਮਹੀਨਾ ਚੱਲੇਗਾ ਇਹਦੇ ਵਿੱਚ ਸਾਡੇ ਕੋਲ 7-8 ਸਰਖਾਸਤਾਂ ਜਿਹੜੀਆਂ ਨੇ ਪੁਆਈਆਂ ਨੇ ਉਹਦੇ ਉਹਦੇ ਤੇ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹਦੇ ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਅਸਲ ਕੀਤਾ ਹੈ ਮੰਗਵਾਇਆ ਹੈ ਇਹਨਾਂ ਕੋਲ ਰਿਕਾਰਡ ਹੋਣ ਤੇ ਜਿਹੜੀ ਵੀ ਅਗਲੀ ਕਰ ਵੀ ਹੋ ਮਸ ਲੈਂਦੀ ਜਾਓ ਮਾਮਲਾ ਮਾਮਲਾ ਇਹ ਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਦੇ ਦਸਤਾਵੇਜ਼ ਜਿਹੜਾ ਕੋਈ ਇਹਨਾਂ ਨੇ ਗੋਲ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆਇਆ ਬੈਂਕ ਤੋਂ ਜਿਨਾਹ ਦਾ ਸੰਮਤਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ 골ਡਆ ਤੋਂ ਹਾਸਲ ਕੀਤਾ ਗਿਆ ਹੈ ਕਿੰਨੇ ਹਾਸਲ ਕੀਤਾ ਜੀ ਇਹਦੇ ਬਾਰੇ ਜਿਹੜੀ ਤਫ਼ਤੀਸ਼ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊਗਾ ਪਰਿਵਾਰ ਦੇ ਕਹਿਣ ਮੁਤਾਬਕ ਹੀ ਹੈਗਾ ਜੀ ਕਿੰਨੇ ਖੜਿਆ ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸੇ ਦਾ 7 ਜਿਹੜਾ 8 ਲੱਖ ਦਾ ਲੋਨ ਆ ਕਿਸੇ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਅਲੱਗ-ਅਲੱਗ ਬੰਦੇ ਉਹ ਲੋ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਕੁਝ ਗੋਲ ਲੁੰਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰਦੀਆਂ ਕੁਛ ਹੈਗੀ। ਨਹੀਂ ਅਜੇ ਤਹਾਂ ਨੇ ਇੱਕ ਇੱਕ ਮੁਲਾਜ਼ਮ ਦੇ ਜੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਆ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਆ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਬੈਂਕ ਦੇ ਕੋਲ ਉਸੇ ਰਿਕਾਰਡ ਹਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਸਲ ਕੀਤਾ ਜਾਵੇਗਾ। ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਵੇਗਾ। ਇਹਨੂੰ ਇਹਨੂੰ ਚੰਦਨਾਂ ਦੇ ਵਿੱਚ ਇਹਨੂੰ ਕਰ ਲਿਆ ਜਾਵੇ।